ਕਰੀਬਨ ਦੋ ਵਜੇ ਕਰੀਬ ਇੱਕ ਬੜਾ ਵੱਡਾ ਇਨਸੀਡੈਂਟ ਸਾਡੇ ਇਲਾਕੇ 'ਚ ਹੋਇਆ ਸੀਗਾ, ਜਿਹਦੇ 'ਚ ਇੱਕ ਆਪ ਤੇ ਸ਼ਿਵ ਸੈਨਾ ਦੇ ਆਗੂ ਨਿਤਿਨ ਨੰਦਾ ਤੇ ਫਾਇਰਿੰਗ ਹੋਈ ਸੀਗੀ ਔਰ ਕਾਫੀ ਸੈਂਸੇਸ਼ਨਲ ਜਿਹੜਾ ਹੈਗਾ ਇਨਸੀਡੈਂਟ ਸੀਗਾ। ਉਹਦੇ ਵਾਸਤੇ ਨਾਲ ਦੇ ਨਾਲ ਸਾਡੀ ਜਿਹੜੀ ਹੈਗੀ ਹੈ ਪੁਲਿਸ ਪਾਰਟੀਆਂ ਐਸਪੀਡੀ ਸਾਹਿਬ ਦੀ ਅਗਵਾਈ ਹੇਠ ਬਣਾਈਆਂ ਗਈਆਂ ਸੀਗੀਆਂ ਤੇ ਡੀਐਸਪੀ ਅਨੰਦਪੁਰ ਸਾਹਿਬ ਜਸ਼ਨਦੀਪ ਸਿੰਘ ਤੇ ਨਾਲ ਡੀਐਸਪੀ ਡਿਟੈਕਟਿਵ ਜਤਿੰਦਰ ਸਿੰਘ, ਇਹਨਾਂ ਦੇ ਅੰਡਰ ਸੀਆਈਏ ਦੀ ਤੇ ਥਾਣੇ ਦੀ ਟੀਮਾਂ ਬਣਾਈਆਂ ਗਈਆਂ। ਇਸ ਤੋਂ ਇਲਾਵਾ ਆਪਾਂ ਵੱਖ-ਵੱਖ ਥਾਣਿਆਂ 'ਚ ਜਿਹੜੇ ਸਾਡੇ ਡਿਸਟ੍ਰਿਕਟ ਸੀਲਿੰਗ ਤੇ ਸਿਟੀ ਸੀਲਿੰਗ ਦੇ ਜਿਹੜੇ ਨਾਕੇ ਹੈਗੇ ਨੇ, ਉਹ ਵੀ ਲਗਾਏ ਗਏ ਸੀਗੇ, ਜਿਹਦੇ ਕਰਕੇ ਜਿਹੜਾ ਐਕਿਊਜ਼ ਸੀਗਾ ਉਹਨੂੰ ਆਪਣੀ ਗੱਡੀ ਜਿਹੜੀ ਹੈ ਅਬੈਂਡਨ ਕਰਕੇ ਭੱਜਣਾ ਪਿਆ। ਔਰ ਇਸ ਮਾਮਲੇ 'ਚ ਸਾਨੂੰ ਕਾਫੀ ਵੱਡੀ ਸਫਲਤਾ ਜਿਹੜੀ ਹੈਗੀ ਅੱਜ ਹਾਸਿਲ ਹੋਈ, ਜਦੋਂ ਜਿਹੜਾ ਸਾਡਾ ਐਕਿਊਜ਼ ਜਿਹੜਾ ਦਿਲਸ਼ੇਰ ਸਿੰਘ ਹੈ, ਜਿਹੜਾ ਚੰਡੀਗੜ੍ਹ ਪੁਲਿਸ ਤੋਂ ਰਿਟਾਇਰਡ ਹੈ, ਜਿਹਦਾ ਪੁਰਾਣਾ ਡਿਸਪਿਊਟ ਚੱਲਦਾ ਪਿਆ ਸੀਗਾ ਨਿਤਿਨ ਨੰਦਾ ਦੇ ਨਾਲ, ਉਹਨੇ ਅੱਜ ਕੋਰਟ 'ਚ ਸਰੈਂਡਰ ਕਰਨ ਜਦੋਂ ਜਾ ਰਿਹਾ ਸੀਗਾ ਰੋਪੜ ਸਾਈਡ, ਤਾਂ ਉਦੋਂ ਸਾਡੀ ਪੁਲਿਸ ਪਾਰਟੀ ਨੇ ਉਹਨੂੰ ਕਾਬੂ ਕੀਤਾ ਔਰ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ। ਇਹਨਾਂ ਦਾ ਪੁਰਾਣਾ ਡਿਸਪਿਊਟ ਜਿਹੜਾ ਹੈਗਾ ਪ੍ਰਾਪਰਟੀ ਦੇ ਰਿਗਾਰਡਿੰਗ ਚੱਲਦਾ ਪਿਆ ਹੈਗਾ, ਜਿਹਦੇ ਵਿੱਚ ਜੋ ਸਾਡਾ ਅਕਿਊਜ਼ਡ ਹੈਗਾ ਹੈ, ਉਹਦੀ ਜ਼ਮੀਨ ਨਿਤਿਨ ਨੰਦਾ ਨੇ ਖਰੀਦਣੀ ਸੀਗੀ, ਬਟ ਬਿਆਨਾ ਕਰਨ ਤੋਂ ਬਾਅਦ ਉਹ ਪਾਰਟੀਆਂ ਨੇ ਆਪਸ ਵਿੱਚ ਜਿਹੜਾ ਸੌਦਾ ਹੈਗਾ ਉਹਨੂੰ ਪੂਰਾ ਨਹੀਂ ਕੀਤਾ ਸੀਗਾ ਔਰ ਕਾਫੀ ਲੌਂਗ ਸਟੈਂਡਿੰਗ ਜਿਹੜਾ ਹੈਗਾ ਡਿਸਪਿਊਟ ਚੱਲਦਾ ਰਿਹਾ ਸੀਗਾ, ਜਿਹਦੇ ਕਰਕੇ ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਤੇ ਕਾਫੀ ਐਲੀਗੇਸ਼ਨਸ ਵੀ ਲਾਏ ਨੇ, ਕੰਪਲੇਂਟਾਂ ਵੀ ਚੱਲਦੀਆਂ ਨੇ ਤੇ ਐਫ I R ਵੀ ਹੋਈਆਂ ਨੇ। ਤੇ ਤਿੰਨ ਸੌ ਇੱਕ ਸੌ ਨੌਂ ਬੀ ਐਨ ਐਸ, ਜਿਹੜਾ ਆਪਣਾ ਤਿੰਨ ਸੌ ਸੱਤ ਪੁਰਾਣਾ ਅਰਸਟਵਾਈਲ ਸੈਕਸ਼ਨ ਹੁੰਦਾ ਸੀਗਾ, ਉਹਦੇ 'ਚ ਆਪਾਂ ਐਫ ਆਈ ਆਰ ਦਰਜ ਕਰਕੇ ਇਹਦੀ ਤਫਤੀਸ਼ ਕਰ ਰਹੇ ਹਾਂ। ਕੁੱਲ ਚਾਰ ਬੰਦਿਆਂ ਦੇ ਖਿਲਾਫ ਜਿਹੜਾ ਐਫ ਆਈ ਆਰ ਹੋਈ।
ਕਿਹੜੀ ਕਿਹੜੀ ਧਾਰਾ ਹੈ ਸਰ?
ਬੀਐਨਐਸ ਦੀ ਜਿਹੜੀ ਇੱਕ ਸੌ ਨੌਂ ਧਾਰਾ, ਜਿਹੜੀ ਪੁਰਾਣੇ ਆਪਣੇ ਆਈਪੀਸੀ ਨੂੰ ਤਿੰਨ ਸੌ ਸੱਤ ਨੂੰ ਕੋਰੋਬੋਰੇਟ ਕਰਦੀ ਹੈਗੀ ਹੈ, ਉਸ ਤੋਂ ਇਲਾਵਾ ਆਰਮਸ ਐਕਟ ਲੱਗਾ ਹੋਇਆ ਹੈਗਾ ਔਰ ਬੀਐਨਐਸ ਦੀ ਤਿੰਨ ਸੌ ਇਕਵੰਜਾ ਦੋ, ਇੱਕ ਸੌ ਇਕਾਨਵੇਂ ਤਿੰਨ ਤੇ ਇੱਕ ਸੌ ਨੱਬੇ ਜਿਹੜੀ ਹੈਗੀ ਹੈ, ਉਹ ਲਗ- ਧਾਰਾਵਾਂ ਵੀ ਲਗਾਈਆਂ ਗਈਆਂ।
ਕਿਹੜੇ ਕਿਹੜੇ ਚਾਰ ਆਦਮੀ ਹੈਗੇ ਨੇ?
ਇਹ ਇਹਦੇ ਦੋ ਬ੍ਰਦਰ ਹੈਗੇ ਨੇ, ਅ, ਰਣ ਬਹਾਦਰ ਤੇ ਰਾਮ ਸਿੰਘ, ਤੇ ਦੋ ਇੱਕ ਜਿਹੜਾ ਹੈਗਾ ਅਜੇ ਰਾਣਾ ਡਾਕਟਰ ਹੈਗਾ, ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ
ਜਿਹੜਾ ਵੈਪਨ ਯੂਜ਼ ਕੀਤਾ ਗਿਆ ਉਹ ਲਾਇਸੈਂਸ?
ਹੈ। ਵੈਪਨ ਲਾਇਸੈਂਸੀ ਹੈਗਾ, ਬੱਤੀ ਬੋਰ ਦਾ ਰਿਵਾਲਵਰ ਹੈਗਾ। ਇਹਦੇ ਬਾਰੇ ਆਪਾਂ ਹੋਰ ਜਿਹੜਾ ਇਹਦਾ ਪਿਛੋਕੜ ਹੈਗਾ ਵੈਪਨ ਦਾ ਪਤਾ ਕਰ ਰਹੇ ਹੈਗੇ ਆ। ਸਾਨੂੰ ਜਿਹੜੇ ਖੋਲ ਸੀਗੇ, ਜਿਹੜੇ ਮੌਕੇ ਤੇ ਵੈਪਨ ਚਲਾਏ ਗਏ ਸੀਗੇ, ਉਹ ਵੀ ਬਰਾਮਦ ਹੋ ਗਏ ਨੇ ਤੇ ਔਰ ਉਸ ਤੋਂ ਇਲਾਵਾ ਕੁਝ ਲਾਈਵ ਕਾਰਟ੍ਰਿਜਸ ਵੀ ਆਪਾਂ ਬਰਾਮਦ ਕੀਤੀਆਂ ਹੈਗੀਆਂ ਨੇ। ਟੋਟਲ ਤਿੰਨ ਫਾਇਰ ਜਿਹੜੇ ਮੌਕੇ ਤੇ ਕੀਤੇ ਗਏ ਸੀ।
ਸਰ, ਮੋਡਸ ਆਪਰੈਂਡੀ ਕੀ ਸੀਗਾ? ਮਾਰਨਾ ਸੀਗਾ, ਡਰਾਣਾ ਸੀਗਾ, ਕੀ ਸੀਗਾ? ਕਿਉਂਕਿ ਹਲੇ ਸਮਝ ਨਹੀਂ ਪਾਏ ਕਿ ਇੰਨਾ ਪੁਰਾਣਾ ਜਿਹੜਾ ਡਿਸਪਿਊਟ ਚੱਲ ਰਿਹਾ ਸੀ, ਉਹ ਡਿਸਪਿਊਟ ਫਾਇਰਿੰਗ ਤੇ ਕਿਵੇਂ ਆ?
ਦੇਖੋ, ਹੀਟ ਆਫ the moment ਹੁਣ ਕੀ ਹੋਇਆ ਸੀਗਾ, ਇਹ ਤੇ ਹੁਣ ਜਦੋਂ ਆਪਾਂ ਪੁੱਛਗਿੱਛ ਕਰਾਂਗੇ ਰਿਮਾਂਡ ਹਾਸਿਲ ਕਰਕੇ, ਤਾਂ ਹੀ ਸਾਨੂੰ ਕਲੀਅਰ ਹੋਊਗਾ। ਔਰ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਕਾਫੀ ਪੁਰਾਣਾ ਇਹਨਾਂ ਦਾ ਡਿਸਪਿਊਟ ਚੱਲਦਾ ਪਿਆ ਸੀਗਾ ਔਰ ਪਹਿਲਾਂ ਵੀ ਐਫ ਆਈ ਆਰ ਹੋਈਆਂ ਨੇ। ਇਸ ਤੋਂ ਇਲਾਵਾ ਇਹਨਾਂ ਦੀ ਪ੍ਰੈਜ਼ੈਂਟ ਵਿੱਚ ਵੀ ਇੱਕ ਕੰਪਲੇਂਟ ਚੱਲਦੀ ਪਈ ਸੀ, ਜਿਹਦੇ ਵਾਸਤੇ ਦੋਨੋਂ ਪਾਰਟੀਆਂ ਨੂੰ ਨੋਟ ਕਰਾਇਆ ਗਿਆ ਸੀਗਾ। ਅੱਜ ਦਾ ਸਮਾਂ ਦਿੱਤਾ ਹੋਇਆ ਸੀਗਾ ਥਾਣੇ ਦਾ। ਔਰ ਜਿਹੜੀ ਤੁਸੀਂ ਗੱਲ ਕੀਤੀ ਕਿ ਮਾਰਨ ਦੀ ਨੀਅਤ ਸੀਗੀ, ਕਿਆ ਕੀ ਸੀਗਾ, ਉਹ ਹੁਣ ਤਫਤੀਸ਼ ਜਿਹੜੀ ਹੈਗੀ ਹੈ ਉਹ ਇਸ ਚੀਜ਼ ਨੂੰ ਕਲੀਅਰ ਕਰੂਗੀ, ਕਿਉਂਕਿ ਵੈਪਨ ਜਿਹੜਾ ਹੈਗਾ ਉਹ ਗੋਲੀ ਜਾ ਕਰਕੇ ਸਰ ਵਿੱਚ ਵੱਜੀ ਹੈਗੀ ਹੈ। ਇਸੇ ਕਰਕੇ ਆਪਾਂ ਇਹਨੂੰ ਜਿਹੜਾ ਅਟੈਂਪਟ ਟੂ ਮਰਡਰ ਸੈਕਸ਼ਨ ਜਿਹੜੇ ਹੈਗੇ ਨੇ, ਉਹਦੇ ਵਿੱਚ ਪਰਚਾ ਦਰਜ ਕੀਤਾ ਹੈਗਾ ਔਰ ਤਫਤੀਸ਼ ਕਰ ਰਹੇ ਹਾਂ।
ਅੱਜ ਹੀ।